ਅੱਜ ਦੇ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਪੁਰਾਣਾ ਕਲਚਰ ਲੋਕ ਜਿਹੜਾ ਭੁੱਲਦੇ ਜਾ ਰਹੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸੂਬੇ 'ਚੋਂ ਨਸ਼ੇ ਦੇ ਖਾਤਮੇ ਲਈ ਨਿਵੇਕਲੀ ਪਹਿਲ ਕੀਤੀ ਹੈ, ਜਿਸ ਦੇ ਚਲਦਿਆਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਗਠਨ ਕੀਤਾ ਗਿਆ। ਇਹ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਸਿਰਫ ਨਸ਼ੇ ਦੀ ਰੋਕਥਾਮ ਲਈ ਕੰਮ ਕਰੇਗੀ। ਅਤਿ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਇਹ ਫੋਰਸ ਨਸ਼ਾ ਤਸਕਰਾਂ ਤੇ ਤਿੱਖੀ ਨਜ਼ਰ ਵੀ ਰੱਖੇਗੀ। ਇੰਨਾ ਹੀ ਨਹੀਂ, ਨਸ਼ੇ ਦੀ ਰੋਕਥਾਮ ਲਈ ਇੱਕ WhatsApp number ਵੀ ਜਾਰੀ ਕੀਤਾ ਗਿਆ ਹੈ, ਜਿਸ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ, ਨਸ਼ਾ ਮੁਕਤ ਹੋਵੇ ਪੰਜਾਬ ਆਪਣਾ।
ਸੋ ਅੱਜ ਇੱਥੇ ਉਦਘਾਟਨ ਕੀਤਾ ਹੈ, ਉਹਦਾ ਨਾਂ ਹੈਗਾ Anti Narcotics Task Force, ANTF। ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਇੱਕ ਪੂਰੀ ਜਿਹੜੀ ਇਹ ਫੋਰਸ ਹੈ, ਉਹ ਇਸੇ ਕੰਮ ਵਾਸਤੇ ਬਣਾਈ ਜਾ ਰਹੀ ਹੈ ਔਰ ਹਾਈਲੀ ਟ੍ਰੇਨਡ ਨੇ ਜਿੰਨੇ ਵੀ ਸਾਡੇ ਇਸ ਟਾਸਕ ਫੋਰਸ ਦੇ ਵਿੱਚ ਕੰਮ ਕਰਨਗੇ। ਔਰ 12 ਕਰੋੜ ਰੁਪਏ ਰਾਜ ਸਰਕਾਰ ਵੱਲੋਂ ਲੇਟੈਸਟ ਇਕਵਿਪਮੈਂਟ ਖਰੀਦਣ ਵਾਸਤੇ, ਜਿਹੜੇ ਇੱਥੇ ਚੈਟ ਬੋਰਡ ਤੇ ਨੇ ਜਾਂ ਜਿਹੜੇ ਕੰਪਿਊਟਰ ਨੇ, ਉਹਨਾਂ ਤੇ ਖਰਚਿਆ ਗਿਆ ਪੈਸਾ। ਤੇ 14 ਨਵੀਆਂ ਮਹਿੰਦਰਾ ਸਕਾਰਪੀਓ ਗੱਡੀਆਂ ਖਰੀਦ ਕੇ ਇਹਨਾਂ ਨੂੰ ਦਿੱਤੀਆਂ ਨੇ।
ਨੇ। ਤੇ ਪੁਰਾਣਾ ਜਿਹੜਾ ਵੀ ਕਹਿ ਸਕਦੇ ਆ ਵੀ ਜਿਹੜੇ ਘਰਾਂ ਦੇ ਵਿੱਚ ਇਸਤੇਮਾਲ ਕੀਤੀਆਂ ਚੀਜ਼ਾਂ ਵੀ ਜਿਹੜੀਆਂ ਉਹ ਵੀ ਲੋਪ ਹੁੰਦੀਆਂ ਜਾ ਰਹੀਆਂ। ਤੁਹਾਨੂੰ ਇੱਕ ਵਾਰੀ ਦਿਖਾਉਂਦੇ ਆ ਵੀ ਆ ਜਿਹੜੇ ਘੜੇ ਹੈਗੇ ਆ ਉਹ ਦਿਖਾਉਂਦੇ ਆ ਤੁਹਾਨੂੰ, ਜਿਹੜੇ ਤੰਦੂਰ ਹੈਗੇ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੇ ਇਹਨਾਂ ਦੀ ਵਰਤੋਂ ਜਿਹੜੀ ਆ ਆਮ ਘਰਾਂ ਦੇ ਵਿੱਚ ਜ਼ਰੂਰ ਹੁੰਦੀ ਸੀ, ਕਿਉਂਕਿ ਪਹਿਲੇ ਜ਼ਮਾਨੇ ਦੇ ਵਿੱਚ ਜੇ ਗੱਲ ਕੀਤੀ ਜਾਵੇ, ਪਿਛਲੇ ਕੁਝ ਸਮਾਂ ਪਹਿਲਾਂ ਹੀ ਜਿਹੜੇ ਘਰ ਵਿੱਚ ਤੰਦੂਰ ਦਾ ਹੋਣਾ ਬਹੁਤ ਜ਼ਰੂਰੀ ਸਮਝਿਆ ਜਾਂਦਾ ਸੀ, ਕਿਉਂਕਿ ਜਦੋਂ ਘਰ ਵਿੱਚ ਜਦੋਂ ਬਾਹਰੋਂ ਕੋਈ ਮੇਲ ਆਉਂਦਾ ਸੀਗਾ ਤੇ ਤੰਦੂਰ ਪਕਾ ਲੈਂਦੇ ਸੀਗੇ ਤੇ ਉਹਦੇ ਤੇ ਜਿਹੜੀਆਂ ਰੋਟੀਆਂ ਬਣਾ ਕੇ ਤੇ ਉਹਨਾਂ ਨੂੰ ਜਿਹੜੀਆਂ ਖਵਾਈਆਂ ਜਾਂਦੀਆਂ ਸੀਗੀਆਂ। ਲੇਕਿਨ ਅੱਜ ਦੇ ਟਾਈਮ ਦੇ ਵਿੱਚ ਇਹ ਕਹਿ ਸਕਦੇ ਹਾਂ ਵੀ ਆਧੁਨਿਕ ਜਿਹੜਾ ਯੁੱਗ ਹੋ ਗਿਆ, ਕਿਉਂਕਿ ਉਹਦੇ 'ਚ ਐਡਵਾਂਸ ਜਿਹੜੀ ਆ ਟੈਕਨੋਲੋਜੀ ਹੋ ਗਈ ਆ, ਲੋਕ ਬਾਜ਼ਾਰੋਂ ਜਿਹੜਾ ਆਰਡਰ ਕਰਦੇ ਜ਼ਿਆਦਾ ਦਿਖਾਉਂਦੇ ਆ, ਇਸ ਕਰਕੇ ਇਹਨਾਂ ਦੀ ਚੀਜ਼ਾਂ ਜਿਹੜੀਆਂ ਉਹ ਵਰਤਣੀਆਂ ਜਿਹੜੀਆਂ ਘੱਟ ਹੁੰਦੀਆਂ। ਇੱਥੇ ਜਿਹੜੇ ਕਾਫੀ ਲੰਬੇ ਸਮੇਂ ਤੋਂ ਇਹ ਜਿਹੜਾ ਕੰਮ ਕਰਦੇ ਪਏ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਥੇ ਬਜ਼ੁਰਗ ਮਾਤਾ ਜੀ ਬੈਠੇ ਆ ਜਿਹੜੇ ਇਸ ਕਾਰੋਬਾਰ ਨੂੰ ਵੀ ਚਲਾ ਰਹੇ ਆ। ਮਾਤਾ ਜੀ ਨਮਸਕਾਰ ਜੀ। ਮਾਤਾ ਜੀ, ਕਿੰਨੀ ਦੇਰ ਤੋਂ ਇਹ ਕਾਰੋਬਾਰ ਕਰਦੇ ਆ ਜੀ?
ਸਾਨੂੰ ਬਹੁਤ ਚਿਰ ਹੋ ਗਿਆ ਕੰਮ ਕਰਦੇ, 50-60 ਸਾਲ ਹੋ ਗਏ ਨੇ। ਸ਼ੁਰੂ ਅਸੀਂ ਇਸੇ ਕੰਮ 'ਚ ਹੀ ਲੱਗੇ ਰਹੇ।
ਤੇ ਕੀ ਫਰਕ ਪਿਆ ਮਾਤਾ ਜੀ?
ਫਰਕ ਕਿਆ ਪੈਣਾ, ਜੋ ਕਮਾਈ ਆਤੀ ਹੈ, ਬੱਚੇ ਵਿਆਹ ਤੇ ਬਸ, ਹੋਰ ਕੀ ਕਰਨਾ।
ਹੁਣ ਲੋਕ ਭੁੱਲਦੇ ਨਹੀਂ ਜਾ ਰਹੇ ਮਾਤਾ ਜੀ ਇਹ ਚੀਜ਼ਾਂ ਨੂੰ? ਘਰਾਂ 'ਚ ਪਹਿਲਾਂ ਬਹੁਤ ਵੇਖਣ ਨੂੰ ਮਿਲਦੀਆਂ ਸੀ, ਹੁਣ ਨਹੀਂ ਵੇਖਣ ਨੂੰ ਮਿਲਦੀਆਂ, ਕਾਰਨ ਕੀ ਆ?
ਫਿਰ ਹੁਣ ਇੰਨਾ ਵੀ ਅਗਲੇ ਹੁਣ ਗੈਸ ਗੂਸ ਚੱਲ ਪਏ ਨੇ ਤੇ ਹੁਣ ਕੁੱਕਰ ਚੱਲ ਪਏ ਨੇ ਤੇ ਇਹਨਾਂ 'ਚ ਹੀ ਰੋਟੀ ਸਬਜ਼ੀ ਬਣਾ ਲੈਂਦੇ ਨੇ। ਆਹ ਗੱਲ ਹੈ।
ਤੰਦੂਰ ਦੀ ਕਿੰਨੀ ਵਰਤੋਂ ਹੁੰਦੀ ਸੀ ਪਹਿਲਾਂ ਜੀ?
ਤੰਦੂਰ ਦੀ ਵਰਤੋਂ ਤਾਂ ਬਹੁਤ ਹੁੰਦੀ ਸੀ। ਤੰਦੂਰ ਦੀ ਵਰਤੋਂ ਤਾਂ ਬਹੁਤ ਹੁੰਦੀ ਸੀ। ਹੁਣ ਤੰਦੂਰ ਤਾਂ ਆਹ ਇਸ ਮਹੀਨੇ 2 ਮਹੀਨੇ ਨਾ ਰੁਕ ਜਾਂਦਾ ਹੈ, ਅਗਾਂਹ ਚੱਲ ਪਏਗਾ।
ਇਹ ਜਿਹੜੀਆਂ ਚੀਜ਼ਾਂ ਨੇ ਇਹ ਕਿਉਂ ਫਿੱਕੀਆਂ ਪੈਂਦੀਆਂ ਜਾਂਦੀਆਂ? ਕਿਉਂਕਿ ਜਦੋਂ ਪਹਿਲਾਂ ਲੋਕ ਸੀ, ਆਂਢ ਗੁਆਂਢ ਵੀ ਲੋਕ, ਇੱਕ ਘਰ ਵਿੱਚ ਤੰਦੂਰ ਲੱਗਾ ਹੁੰਦਾ ਸੀਗਾ ਤੇ ਉਹਦੀ ਜਿਹੜੀ ਆ ਵਰਤੋਂ ਕਰਦੇ ਸੀ ਤੇ ਸਾਰੇ ਇਕੱਠੇ ਹੋ ਜਾਂਦੇ ਸੀ ਤੇ ਉੱਥੇ ਜਿਹੜੇ ਆਪਣੀਆਂ ਰੋਟੀਆਂ ਬਣਾਉਂਦੇ ਸੀਗੇ। ਹੁਣ ਇਹ ਚੀਜ਼ਾਂ ਦੂਰ ਹੁੰਦੀਆਂ ਜਾ ਰਹੀਆਂ। ਭਾਜੀ, ਕਿੰਨੀ ਦੇਰ ਤੋਂ ਤੁਸੀਂ ਕੰਮ 'ਚ ਲੱਗੇ ਹੋ ਤੇ ਹੁਣ ਕੀ ਫਰਕ ਪੈਂਦਾ ਦਿਖਾਈ ਦਿੰਦਾ?
ਬਹੁਤ ਟਾਈਮ ਦੇ ਕੰਮ ਕਰ ਰਹੇ ਆ। ਪਹਿਲਾਂ ਲੋਕੀ ਕਰਦੇ ਸੀਗੇ ਵੀ ਹੱਥੀਂ ਪਕਾ ਕੇ ਹੱਥੀਂ ਖਾਂਦੇ ਸੀਗੇ। ਅੱਜ ਕੱਲ੍ਹ ਮੋਡਰਨ ਟਾਈਮ ਹੋ ਗਿਆ, ਮੋਡਰਨ ਜ਼ਮਾਨਾ ਹੋ ਗਿਆ, ਕੋਈ ਵੀ ਮਿਹਨਤ ਕਰਕੇ ਰਾਜੀ ਨਹੀਂ ਹੈਗਾ। ਇਸ ਕਰਕੇ ਬਿਮਾਰੀਆਂ ਨੂੰ ਸੱਦਾ ਆਪਾਂ ਖੁਦ ਹੀ ਦੇ ਰਹੇ ਹਾਂ। ਅੱਜ ਕੱਲ੍ਹ ਜ਼ੋਮੈਟੋ ਤੋਂ ਆਰਡਰ ਕਰ ਦਿੰਦੇ, ਘਰੇ ਬੈਠੇ ਹੀ ਖਾ ਲੈਂਦੇ ਨੇ। ਅੱਗੇ ਕੋਈ ਭੈਣ ਭਰਾ ਆ ਜਾਂਦੇ, ਰਿਸ਼ਤੇਦਾਰ ਆ ਜਾਂਦੇ ਸੀ, ਇਕੱਠੇ ਬਹਿੰਦੇ ਸੀਗੇ। ਜਿਵੇਂ ਆਹ ਦੇਖੋ ਚੁੱਲ੍ਹੇ ਹੁੰਦੇ ਸੀਗੇ, ਅੱਜ ਕੱਲ੍ਹ ਤਾਂ ਮਿੱਟੀ ਆ ਚੁੱਲ੍ਹੇ ਚੱਲ ਪਏ ਸੀਮਿੰਟ ਦੇ, ਪਹਿਲਾਂ ਮਿੱਟੀ ਦੇ ਚੁੱਲ੍ਹੇ ਹੁੰਦੇ ਸੀਗੇ। ਇਹਨਾਂ ਨੂੰ ਪਾ ਕੇ ਸਾਰਿਆਂ ਨੇ ਇਕੱਠੇ ਬਹਿ ਕੇ ਰੋਟੀ ਪਕਾਉਣੀ, ਇਕੱਠਿਆਂ ਨੇ ਖਾਣੀ ਅਤੇ ਬਹੁਤ ਹੀ ਸਵਾਦ ਲੱਗਦੀ ਸੀ ਰੋਟੀ। ਅੱਜ ਕੱਲ੍ਹ ਪ੍ਰੇਮ ਪਿਆਰ ਖਤਮ ਹੋ ਗਿਆ, ਹਰ ਕੋਈ ਐਡਵਾਂਸ ਹੋ ਚੁੱਕਾ ਹੈ, ਕਿਸੇ ਕੋਲ ਸਮਾਂ ਨਹੀਂ ਹੈਗਾ ਕਿ 10 ਮਿੰਟ ਬਹਿ ਕੇ ਰੋਟੀ ਬਣਾ ਲੈਣ। ਕੋਈ ਚਾਰ ਪ੍ਰਾਹੁਣੇ ਆ ਜਾਣ, ਫੋਨ ਮਾਰਨਗੇ, ਹੋਟਲ ਤੋਂ ਰੋਟੀ ਆ ਜਾਏਗੀ। ਇਸ ਕਰਕੇ ਬਿਮਾਰੀਆਂ ਲੱਗ ਰਹੀਆਂ ਨੇ ਅਤੇ ਪੰਜਾਬੀ ਵਿਰਸਾ ਲੋਕੀ ਭੁੱਲ ਰਹੇ ਨੇ। ਇਹਨਾਂ ਨੂੰ ਜਾਗਣਾ ਚਾਹੀਦਾ ਵੀ ਇਹ ਆਪਣੀ ਪਛਾਣ ਹੈ, ਜਿਹੜੇ ਆਪਣੇ ਬਜ਼ੁਰਗ ਆਪਾਂ ਨੂੰ ਦੇ ਗਏ ਸੀਗੇ, ਇਹਨਾਂ ਨੂੰ ਛੱਡ ਗਏ ਨੇ ਅੱਜ ਕੱਲ੍ਹ।
ਭਾਜੀ, ਕੰਮ ਤੇ ਵੀ ਫਿਰ ਫਰਕ ਪਿਆ ਇਹਨਾਂ ਚੀਜ਼ਾਂ ਦਾ ਕਿ ਮਤਲਬ ਕਿ ਹੁਣ ਜੇ ਕੰਮ ਹੈ ਉਵੇਂ ਹੀ ਹੈ, ਕਿਉਂਕਿ ਪਿੰਡ ਦੇ ਲੋਕ ਅਜੇ ਵਰਤੋਂ ਕਰਦੇ ਆ ਜਾਂ ਸ਼ਹਿਰ ਵਾਲੇ ਤਾਂ ਬਿਲਕੁਲ ਭੁੱਲਦੇ ਹੀ ਦਿਖਾਈ ਦੇ ਰਹੇ ਆ?
ਬਾਕੀ ਸਮੇਂ ਦੇ ਨਾਲ ਇਹ 100 'ਚੋਂ 15% ਰਹਿ ਗਿਆ ਕੰਮ, 85% ਲੋਕੀ ਖਤਮ ਹੋ ਚੁੱਕੇ ਨੇ, ਕਿਉਂਕਿ ਪਿੰਡਾਂ ਦੇ ਜਿਹੜੇ ਹੈਗੇ ਲੋਕੀ ਖੁੱਲ੍ਹਾ ਵਾਤਾਵਰਨ 'ਚ ਰਹਿਣ ਵਾਲੇ ਨੇ, ਉਹ ਅਜੇ ਵੀ ਲਾਈਕ ਕਰਦੇ ਨੇ ਇਸ ਚੀਜ਼ ਨੂੰ। ਸ਼ਹਿਰੀ ਲੋਕੀ ਬਹੁਤ ਹੀ, ਕਿਉਂਕਿ ਸ਼ਹਿਰਾਂ ਵਿੱਚ ਜਗ੍ਹਾ ਵੀ ਬਹੁਤ ਘੱਟ ਹੋਣ ਦੇ ਕਾਰਨ ਹਰੇਕ ਬੰਦਾ ਘਰੇ ਨਹੀਂ ਚੁੱਲ੍ਹਾ ਬਾਲ ਸਕਦਾ, ਪਿੰਡਾਂ 'ਚ ਖੁੱਲ੍ਹੀ ਜਗ੍ਹਾ ਹੁੰਦੀ ਹੈ, ਕੁਛ ਤਾਂ ਨਹੀਂ ਹੋ ਗਏ ਨੇ ਅਤੇ ਕੁਛ ਵੈਸੇ ਹੀ ਲੋਕੀ ਅੱਜ ਕੱਲ੍ਹ ਹੱਡ ਹਰਾਮ ਪੈ ਚੁੱਕਾ ਹੈ ਵੀ ਮਿਹਨਤ ਕਰਕੇ ਰਾਜੀ ਨਹੀਂ ਹੈਗੇ।
ਵੀ ਪ੍ਰੇਮ ਪਿਆਰ ਵੀ ਘਟਦਾ ਜਾ ਰਿਹਾ,
ਹਾਂਜੀ, ਪ੍ਰੇਮ ਪਿਆਰ ਬਿਲਕੁਲ ਖਤਮ ਹੋ ਰਿਹਾ ਜੀ। ਅੱਜ ਕੱਲ੍ਹ ਫੋਨਾਂ ਨੇ ਬੇੜਾ ਗਰਕ ਕਰਤਾ ਹੈ ਆਉਣ ਵਾਲੀ ਜਨਰੇਸ਼ਨ ਦਾ, ਕੀ ਕਹਿ ਸਕਦੇ ਹਾਂ। ਪਹਿਲਾਂ ਫੋਨ ਨਹੀਂ ਸੀ ਹੈਗੇ, ਉਦੋਂ ਸਾਰੇ ਇਕੱਠੇ ਹੋ ਕੇ ਰਹਿੰਦੇ ਸੀਗੇ। ਅੱਜ ਕੱਲ੍ਹ ਐਡਵਾਂਸ ਹੋ ਗਏ ਸਾਰੇ, ਜਿਹਦੇ ਕੋਲ ਫੋਨ ਹੈ ਉਹ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ ਹੈਗਾ, ਚਾਹੇ ਕੋਈ ਭੈਣ ਹੈ, ਭਰਾ ਹੈ, ਚਾਚਾ, ਮਾਮਾ, ਤਾਇਆ, ਸਾਰੇ ਭੁੱਲ ਗਏ ਨੇ, ਰਿਸ਼ਤੇ ਖਤਮ ਹੋ ਗਏ ਨੇ ਜੀ।
ਰਿਸ਼ਤੇ ਵੀ ਖਤਮ ਹੁੰਦੇ ਜਾ। ਤੁਸੀਂ ਦੇਖ ਸਕਦੇ ਹੋ ਵੀ ਵੀਰ ਨੇ ਦੱਸਿਆ ਵੀ ਮਤਲਬ ਹੁਣ ਜਿਹੜਾ ਕਲਚਰ ਹੈ ਇਹ ਬਿਲਕੁਲ ਖਤਮ ਹੁੰਦਾ ਜਾਂਦਾ। ਤੁਸੀਂ ਵੀ ਦੇਖ ਸਕਦੇ ਹੋ ਵੀ ਜਿੱਥੇ ਇਹਨੇ ਕੰਮ ਦੇ ਵਿੱਚ ਮਰਦ ਲੋਕ ਵੀ ਕੰਮ ਕਰਦੇ ਆ, ਉੱਥੇ ਭੈਣਾਂ ਵੀ ਜਿਹੜੀਆਂ ਕੰਮ ਕਰਦੀਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਉਹ ਆਪਣੇ ਕਾਰੋਬਾਰ ਨੂੰ ਵਧਾਉਣ ਵਾਸਤੇ ਆਪਣੇ ਘਰਦਿਆਂ ਦਾ ਜਿਹੜਾ ਉਹ ਸਹਿਯੋਗ ਹੈ ਉਹ ਕਰਦੇ ਹੋਏ ਜਿਹੜੇ ਦਿਖਾਈ ਦਿੰਦੇ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਇਹਨਾਂ ਨਾਲ ਗੱਲਬਾਤ ਵੀ ਕਰਨ ਦੀ, ਕਿਉਂਕਿ ਜ਼ਿਆਦਾ ਸਮਾਂ ਇਹੀ ਘਰ ਵਿੱਚ ਹੁੰਦੇ ਆ ਤੇ ਇਸ ਕਾਰੋਬਾਰ ਨੂੰ ਇਹ ਚਲਾਉਂਦੇ ਨੇ। ਭੈਣ, ਆਹ ਜਿਹੜਾ ਕਾਰੋਬਾਰ ਹੈ ਤੁਸੀਂ ਕਿੰਨੀ ਦੇਰ ਤੋਂ ਮਤਲਬ ਕਿ ਹੱਥ ਵਟਾ ਰਹੇ ਹੋ ਜੀ?
10 ਸਾਲ ਹੋ ਗਏ
ਤੇ ਕਿੰਨਾ ਫਰਕ ਨਜ਼ਰ ਆਇਆ ਜੀ ਪਹਿਲੇ ਟਾਈਮ ਦੇ ਵਿੱਚ ਤੇ ਹੁਣ ਦੇ ਟਾਈਮ ਦੇ ਵਿੱਚ?
ਫਰਕ ਤਾਂ ਕੋਈ ਨਹੀਂ ਇੰਨਾ ਆਇਆ ਜੀ, ਕੰਮ ਘਟਦਾ ਹੀ ਜਾ ਰਿਹਾ।
ਮਤਲਬ ਪਹਿਲਾਂ ਲੋਕੀ ਕਿਸ ਤਰ੍ਹਾਂ ਮਤਲਬ ਕਿ ਘਰਾਂ ਦੇ ਵਿੱਚ ਵੇਖਿਆ ਵੀ ਖੁੱਲੇ ਘਰਾਂ ਦੇ ਵਿੱਚ ਬੈਠਦੇ ਸੀਗੇ, ਇਹਨਾਂ ਤੰਦੂਰਾਂ ਨੂੰ ਬਾਲਦੇ ਸੀਗੇ ਤੇ ਕਰਦੇ ਸੀਗੇ, ਇਹ ਤੁਸੀਂ ਕਿਵੇਂ ਦੇਖੋ ਵੀ ਇਹ ਜਿਹੜੇ ਅੱਜ ਦੀ ਪੀੜ੍ਹੀ ਆ, ਇਹ ਕੁਝ ਸ਼ਰਮਾਂਦੀ ਵੀ ਹੈ ਤੇ ਕੁਝ ਦੱਸਣ ਨੂੰ ਵੀ ਜਿਹੜੀ ਆ ਤਿਆਰ ਨਹੀਂ ਪੈਂਦੀ। ਨੌਜਵਾਨ ਮੁੰਡੇ ਆ ਬਾਈ ਜੀ, ਨੌਜਵਾਨ ਜਿਹੜੇ ਹੈਗੇ ਆ ਉਹ ਇਹਨਾਂ ਚੀਜ਼ਾਂ ਨੂੰ ਮਹੱਤਵ ਨਹੀਂ ਦਿੰਦੇ, ਠੀਕ ਹੈ ਨਾ? ਲੇਕਿਨ ਤੁਸੀਂ ਦੇਖਦੇ ਹੋ ਪਏ ਵੀ ਆਪਣੀ ਦੁਕਾਨਾਂ ਤੇ ਬੈਠੇ ਹੋ ਤੁਸੀਂ, ਮਤਲਬ ਕਿ ਬਿਲਕੁਲ ਵੀ ਕਹਿ ਸਕਦੇ ਜ਼ਮਾਨੇ ਤੋਂ ਪਰਾਂ ਹੋ ਕੇ ਵੀ ਗੱਲ ਕਰ ਸਕਦੇ ਆ ਵੀ ਜ਼ਮਾਨੇ ਤੋਂ, ਕਿਉਂਕਿ ਲੋਕ ਹੁੰਦੇ ਆ ਵੀ ਡਰਦੇ ਆ ਵੀ ਯਾਰ ਕੋਈ ਦੇਖ ਨਾ ਲਵੇ। ਨੌਜਵਾਨ ਜ਼ਿਆਦਾ ਸ਼ਰਮਾਂਦਾ ਕਿਉਂਕਿ ਅੱਜ ਕੱਲ੍ਹ ਆਧੁਨਿਕ ਯੁੱਗ ਹੈਗਾ, ਮੋਬਾਈਲਾਂ ਦੀ ਵਰਤੋਂ ਜ਼ਿਆਦਾ ਹੁੰਦੀ ਹੈ, ਗੈਸਾਂ ਦੀ ਹੁੰਦੀ ਘਰਾਂ ਦੇ ਵਿੱਚ, ਹੋਰ ਚੀਜ਼ਾਂ ਇਸਤੇਮਾਲ ਹੁੰਦੀਆਂ। ਪਰ ਤੁਸੀਂ ਹੁਣ ਕਿਵੇਂ ਦੇਖਦੇ ਹੋ ਇਸ ਕੰਮ ਨੂੰ?
ਕੀ ਜੀ, ਇਹ ਵੀ ਕੰਮ ਦੀ ਜ਼ਰੂਰਤ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਗੈਸ ਚੁੱਲ੍ਹੇ ਹੈਗੇ ਨੇ, ਤੁਹਾਨੂੰ ਪਤਾ ਉਹਨਾਂ 'ਚ ਵੀ ਕੈਮੀਕਲ ਯੂਜ਼ ਹੁੰਦੇ ਨੇ, ਉਹ ਹਾਰਮਫੁੱਲ ਹੈ ਆਪਣੇ ਸਰੀਰ ਲਈ। ਕਿਉਂਕਿ ਜਿਹੜੀ ਚੁੱਲ੍ਹੇ ਦੀ ਰੋਟੀ ਪਹਿਲਾਂ ਆਪਣੇ ਖਾਂਦੇ ਸੀ ਬਜ਼ੁਰਗ ਲੋਕ, ਤੁਹਾਨੂੰ ਵੀ ਪਤਾ ਕਿੰਨੇ ਤਗੜੇ ਰਹਿੰਦੇ ਰਹੇ ਨੇ। ਹੁਣ ਦੇ ਤੁਸੀਂ ਵੇਖ ਲਓ ਕਿ 40 ਸਾਲ ਦੇ ਲੈ ਕੇ ਜਾਓ, ਇੱਥੋਂ ਤੱਕ ਜਾਂਦੇ ਥੱਕ ਜਾਂਦੇ ਨੇ। ਤੁਸੀਂ ਪੁਰਾਣੇ ਬਜ਼ੁਰਗਾਂ ਨੂੰ ਜੋ ਮਕਵਾ ਜਿੱਥੇ ਛੱਡੋ, ਉੱਥੋਂ ਤੁਰ ਕੇ ਆ ਜਾਂਦੇ ਨੇ।
ਆਹ ਜਿਹੜਾ ਕੰਮ ਹੈਗਾ ਤੁਹਾਨੂੰ ਕਰਨ ਲੱਗੇ ਹੁਣ ਸ਼ਰਮ ਤਾਂ ਨਹੀਂ ਆਉਂਦੀ?
ਨਹੀਂ ਨਹੀਂ, ਸ਼ਰਮ ਕਾਹਦੀ ਵੀਰੇ, ਕੰਮ ਹੈ, ਕੰਮ ਆਪਣਾ ਕੰਮ ਹੀ ਹੈ, ਤੇ ਸ਼ਰਮ ਇਹਦੇ 'ਚ ਕਾਹਦੀ?
ਨਹੀਂ, ਨੌਜਵਾਨ ਬਹੁਤ ਸ਼ਰਮ ਕਰਦੇ ਆ, ਜਿਵੇਂ ਖੇਤੀ ਦੀ ਵੀ ਸ਼ਰਮ ਕਰਦੇ ਆ, ਇਹੋ ਜਿਹੇ ਕੰਮਾਂ 'ਚ ਵੀ ਉਹ ਬਾਹਰ-ਬਾਹਰ ਭੱਜਦੇ ਆ ਕਿ ਬਾਹਰ ਪਤਾ ਨਹੀਂ ਕੀ ਕੁਛ ਪਿਆ ਵੀ ਜਿੱਥੋਂ ਸਾਰਾ ਕੁਝ ਅਸੀਂ ਕਮਾ ਲਿਆਵਾਂਗੇ। ਇਹ ਮੰਨਦੇ ਆ ਵੀ ਬਾਹਰਲਾ ਜਿਹੜਾ ਵੀ ਕਹਿ ਸਕਦੇ ਪੁਰਾਣਾ ਜਿਹੜਾ ਵਿਰਸਾ ਹੈਗਾ ਲੋਕ ਭੁੱਲਦੇ ਜਾ ਰਹੇ ਨੇ, ਇਹਦੇ ਕੋਈ ਦੋ ਰਾਏ ਨਹੀਂ, ਕੰਮ ਘਟਦਾ ਵੀ ਜਾ ਰਿਹਾ, ਇਹ ਤੁਹਾਡੇ ਜਿਸ ਤਰ੍ਹਾਂ ਤੁਸੀਂ ਦੱਸ ਵੀ ਰਹੇ ਹੋ, ਲੇਕਿਨ ਇਹ ਚੀਜ਼ਾਂ ਵਾਪਸ ਆਉਣੀਆਂ ਚਾਹੀਦੀਆਂ।
ਹਾਂਜੀ ਹਾਂਜੀ, ਜ਼ਰੂਰ। ਬਾਹਰ ਵੀ ਜਾ ਕੇ ਇਹਨਾਂ ਨੇ ਕੀ ਕਰਨਾ, ਉੱਥੇ ਵੀ ਦਿਹਾੜੀਆਂ ਹੀ ਕਰਨੀਆਂ। ਉਹੀ ਆਪਣੇ ਦੇਸ਼ 'ਚ ਰਹਿ ਕੇ ਕਰੋ। ਜਿਹੜਾ 30-35 ਲੱਖ ਉੱਥੇ ਜਾਣ 'ਚ ਲਾਉਂਦੇ, ਉਹੀ ਆਪਣਾ ਇੱਥੇ ਕਾਰੋਬਾਰ ਸ਼ੁਰੂ ਕਰੋ, ਉਹੀ ਇੱਥੇ ਆਪਣਾ ਰਾਜ ਹੋਏਗਾ। ਉੱਥੇ ਜਾ ਕੇ ਆਪਾਂ ਅੰਗਰੇਜ਼ਾਂ ਦੀ ਗੁਲਾਮੀ ਕਰਨੀ।
ਇਹ ਕੰਮ ਕਿਉਂ ਪਿੱਛੇ ਹਟਦਾ ਜਾ ਰਿਹਾ? ਕਾਰਨ ਤੁਸੀਂ ਜੀ ਇਹਦੇ ਮਗਰ ਪਿੱਛੇ ਕੀ ਦੇਖਦੇ ਹੋ?
ਕਾਰਨ ਇਹੀ ਕਿ ਜਿਹੜੇ ਪੁਰਾਣੇ ਬਜ਼ੁਰਗ ਹੁਣ ਤੁਹਾਨੂੰ ਪਤਾ ਨਹੀਂ ਰਹੇ, ਜਿਹੜੇ ਇਹ ਚੀਜ਼ਾਂ ਬਾਰੇ ਜਾਣਦੇ ਸੀ। ਹੁਣ ਜਿਹੜੀ ਨਵੀਂ ਪੀੜ੍ਹੀ ਉਹਨਾਂ ਬਾਰੇ ਨਹੀਂ ਜਾਣ ਸਕਦੀ, ਇਸ ਕਰਕੇ ਕੰਮ ਘੱਟ ਰਹੇ।
ਕੋਸ਼ਿਸ਼ ਵੀ ਨਹੀਂ ਕਰਦੀ।
ਕੋਸ਼ਿਸ਼ ਵੀ ਨਹੀਂ ਕਰਦੀ ਕਿ ਆਪਾਂ ਪੁਰਾਣੇ ਕਲਚਰ ਨੂੰ ਲਿਆਈਏ ਦੁਬਾਰਾ।
ਤੁਸੀਂ ਦੇਖ ਸਕਦੇ ਹੋ ਵੀ ਪੁਰਾਣਾ ਕਲਚਰ ਹੈ, ਲੋਕ ਜਿਹੜੇ ਭੁੱਲਦੇ ਜਾ ਰਹੇ, ਜਿਵੇਂ ਨੌਜਵਾਨ ਪੀੜ੍ਹੀ ਨੇ ਦੱਸਿਆ ਵੀ ਲੋਕ ਜਿਹੜਾ ਵੀ ਹੁਣ ਇਹ ਭੁੱਲਦੇ ਜਾ ਰਹੇ, ਕਿਉਂਕਿ ਬਜ਼ੁਰਗ ਲੋਕ ਜਦੋਂ ਘਰ ਵਿੱਚ ਨਹੀਂ ਰਹਿੰਦੇ ਤੇ ਨਵੀਂ ਪੀੜ੍ਹੀ ਜਿਹੜੀ ਆ ਉਹ ਇਹ ਕੰਮਾਂ ਤੋਂ ਦੂਰ ਭੱਜਦੀ ਹੈ, ਕਿਉਂਕਿ ਗੈਸ ਦੀ ਇਸਤੇਮਾਲ ਜਿਹੜਾ ਕੀਤਾ ਜਾਂਦਾ, ਅੱਜ ਕੱਲ੍ਹ ਇਲੈਕਟ੍ਰੋਨਿਕ ਜਿਹੜੇ ਚੁੱਲ੍ਹੇ ਆ ਉਹਦਾ ਇਸਤੇਮਾਲ ਕੀਤਾ ਜਾਂਦਾ, ਤੇ ਇਹਨਾਂ ਜਿਹੜੀ ਕੋਸ਼ਿਸ਼ ਨਹੀਂ ਕਰਦਾ ਵੀ ਇੰਨਾ ਟਾਈਮ ਦੇ ਸਕੇ ਵੀ ਘਰ ਦੇ ਵਿੱਚ ਤੰਦੂਰ ਬਾਲ ਕੇ ਤੇ ਉਹਦੇ ਤੇ ਰੋਟੀਆਂ ਜਿਹੜੀਆਂ ਬਣਾਈਆਂ ਜਾ ਸਕੇ। ਭਾਜੀ, ਤੁਸੀਂ ਹੁਣ ਸਮਝਦੇ ਹੋ ਵੀ ਇਹ ਜਿਹੜੀਆਂ ਚੀਜ਼ਾਂ ਵਾਪਸ ਆਉਣ ਵਾਲੀਆਂ ਨਹੀਂ ਹੈਗੀਆਂ?
ਨਹੀਂ, ਸਮੇਂ ਨਾਲ ਬਦਲਾਅ ਹੋਏਗਾ। ਜਿਵੇਂ ਜਿਵੇਂ ਪੁਰਾਣੇ ਬਜ਼ੁਰਗ ਜਿਹੜੇ ਹੈਗੇ ਨੇ ਸਮਝਾ ਰਹੇ ਨੇ ਬੱਚਿਆਂ ਨੂੰ ਵੀ ਆਹ ਜਿਹੜੇ ਗੈਸ ਚੁੱਲ੍ਹੇ ਨੇ ਬਿਮਾਰੀ ਦਾ ਘਰ ਹੈ। ਬਸ 70% ਲੋਕ ਹੈਗੇ ਨੇ ਜਿਹੜੇ ਨਹੀਂ ਸਮਝ ਰਹੇ। ਹੌਲੀ ਹੌਲੀ ਸਮਾਂ ਆਏਗਾ, ਆਉਣ ਵਾਲਾ ਸਮਾਂ ਇਹੀ ਹੈ, ਕਿਉਂਕਿ ਆਪਾਂ ਜਿਹੜੀ ਇਹ ਪੁਰਾਣੀਆਂ ਖੁਰਾਕਾਂ ਜਿਹਨੇ ਖਾਧੀ ਬਜ਼ੁਰਗਾਂ ਨੇ, ਅੱਜ ਵੀ ਕਾਇਮ ਨੇ। ਅੱਜ ਕੱਲ੍ਹ ਦੀ ਉਮਰ ਜਿਹੜੀ ਹੈਗੀ, 20 ਸਾਲ ਦੇ ਬੱਚੇ ਨੂੰ ਵੇਖ ਲਓ ਤੁਸੀਂ, ਉਹ ਸਹੀ ਤਰ੍ਹਾਂ ਤੁਰ ਵੀ ਨਹੀਂ ਸਕਦਾ, ਭੱਜ ਵੀ ਨਹੀਂ ਸਕਦਾ। ਸਾਡੇ ਇੱਥੇ 60-60 ਸਾਲ, 80 ਸਾਲ ਦੇ ਬਜ਼ੁਰਗ ਜਿਹੜੇ ਹਜੇ ਵੀ ਕੰਮ ਕਰਦੇ ਨੇ ਔਰ ਰੀਅਲ ਹੈਗੇ ਨੇ, ਕੋਈ ਝੂਠ ਵਾਲੀ ਗੱਲ ਨਹੀਂ ਹੈਗੀ। ਉਹਨਾਂ ਦੇ ਪਿੱਛੇ ਇਹੀ ਹੈ ਕਿ ਚੰਗਾ ਖਾਣਾ ਤੇ ਚੰਗਾ ਪਾਣਾ। ਅੱਜ ਕੱਲ੍ਹ ਰਹਿ ਕੀ ਗਿਆ, ਵਿਖਾਵਾ ਰਹਿ ਗਿਆ, ਕੋਈ ਚੱਜ ਦੀ ਚੀਜ਼ ਖਾ ਕੇ ਰਾਜੀ ਨਹੀਂ ਹੈਗੇ।
ਘੜਿਆਂ ਦੀ ਵਰਤੋਂ ਭਾਜੀ ਕਿਉਂ ਘਟੀ ਹੈ? ਕਿਉਂ ਘੜਿਆਂ ਦਾ ਪਾਣੀ ਦਾ ਦੱਸਿਆ ਜਾਂਦਾ ਵੀ ਹਮੇਸ਼ਾ ਵਧੀਆ ਹੁੰਦਾ ਤੇ ਪੀਣਾ ਵੀ ਚਾਹੀਦਾ ਲੋਕਾਂ ਨੂੰ।
ਘੜਿਆਂ ਦੀ ਵਰਤੋਂ ਭਾਜੀ ਇਸ ਕਰਕੇ ਘਟੀ ਕਿਉਂਕਿ ਅੱਜ ਕੱਲ੍ਹ ਜਿਹੜੇ ਹੈਗੇ ਨੇ ਫਰਿੱਜ ਆ ਗਏ ਨੇ, ਬਟਨ ਨੱਪੋ, ਗਰਮ ਪਾਣੀ ਕੱਢ ਲਓ, ਠੰਡਾ ਕੱਢ ਲਓ। ਇਹਦੇ ਵਿੱਚ ਥੋੜ੍ਹੀ ਖੇਚਲ ਕਰਨੀ ਪੈਂਦੀ ਹੈ, ਭਰਨਾ ਪੈਂਦਾ, ਇੰਨਾ ਟਾਈਮ ਨਹੀਂ ਹੈਗਾ। ਸਭ ਤੋਂ ਜ਼ਿਆਦਾ ਹੈਗੀ ਟਾਈਮ ਦੀ ਪ੍ਰੋਬਲਮ। ਹੋਰ ਘੜੇ ਦਾ ਪਾਣੀ ਜਿਹੜਾ ਅੱਜ ਵੀ ਪੀਂਦਾ, ਕਦੇ ਵੀ ਬਿਮਾਰ ਨਹੀਂ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਜਿਹੜੀ ਬੋਤਲਾਂ ਚੱਲ ਗਈਆਂ, ਉਹਨਾਂ ਦਾ ਵੀ ਫਰਕ ਹੈ।
ਨੈਚੁਰਲੀ। ਹਾਂਜੀ, ਬਿਲਕੁਲ, ਬੋਤਲਾਂ ਨੇ ਵੀ ਬੇੜਾ ਗਰਕ ਕਰਤਾ, ਕਿਉਂਕਿ ਅੱਜ ਕੱਲ੍ਹ ਜਿਹੜਾ ਪਾਣੀ ਆਪਾਂ ਸਟੋਰੇਜ ਕਰਕੇ ਰੱਖਦੇ ਹਾਂ, ਉਹ ਘੜੇ ਰੱਖਾਂਗੇ ਤਾਂ ਉਹ ਵਧੀਆ ਬਣ ਜਾਂਦਾ ਅਤੇ ਜੇ ਆਪਾਂ ਉਵੇਂ ਰੱਖਾਂਗੇ ਬੋਤਲ 'ਚ ਪਾ ਕੇ, ਬਿਮਾਰੀ ਦਾ ਘਰ ਬਣ ਜਾਂਦਾ। ਇਹ ਆਪਾਂ ਨੂੰ ਵੀ ਪਤਾ। 1 ਲੀਟਰ ਪਾਣੀ ਨੂੰ ਫਿਲਟਰ ਕਰਨ ਵਾਸਤੇ 20 ਲੀਟਰ ਪਾਣੀ ਖਰਾਬ ਕਰਨਾ ਪੈਂਦਾ। ਕੀ ਫਾਇਦਾ ਹੁੰਦਾ? ਇਹਦੇ ਵਿੱਚ ਪਾਓ, ਨਾਲੇ ਤਾਂ ਪਾਣੀ ਵਧੀਆ ਅਤੇ ਨਾਲੇ ਬਿਮਾਰੀ ਤੋਂ ਮੁਕਤ ਘੜੇ ਵਿੱਚ।
ਅੱਜ ਦੇ ਟਾਈਮ ਦੇ ਵਿੱਚ ਵੀ ਤੁਸੀਂ ਫਿਰ ਇਹ ਕੰਮ ਕਰਦੇ ਪਏ ਹੋ, ਤੁਸੀਂ ਆਪਣੇ ਕੰਮ ਨੂੰ ਬਦਲਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ?
ਨਹੀਂ ਜੀ, ਆਪਾਂ ਨਹੀਂ ਬਦਲਣਾ। ਆਪਾਂ ਜਿੰਨਾ ਚਿਰ ਘਰੇ ਗਏ ਹਾਂ, ਸਾਡੇ ਵੱਡੇ ਵੀ ਇਹੀ ਕੰਮ ਕਰਦੇ ਆ ਰਹੇ ਨੇ ਅਤੇ ਅਸੀਂ ਵੀ ਇਹੀ ਕਰਨਾ। ਬਾਕੀ ਸਮਾਂ ਕੀ ਪਤਾ ਕਦੋਂ ਕਰਵਟ ਲੈ ਜੇ।
ਜਨੂੰਨ ਹੈ ਜਾਂ ਮਤਲਬ ਕਿ?
ਨਹੀਂ, ਸ਼ੌਂਕ ਹੈ ਜੀ ਆਪਾਂ ਨੂੰ, ਜਨੂੰਨ ਨਹੀਂ ਹੈਗਾ, ਸ਼ੌਂਕ ਹੈ। ਬਿਲਕੁਲ ਸ਼ੌਂਕ ਨਾਲ ਕਰ ਰਹੇ ਹਾਂ। ਆਹ ਦੇਖੋ, ਇਹਨੂੰ ਸਗਲੀ ਕਹਿੰਦੇ ਨੇ, ਇਹਦੇ ਵਿੱਚ ਸਬਜ਼ੀ ਬਣਦੀ ਹੁੰਦੀ ਹੈ, ਸਾਗ ਬਣਾ ਲਓ, ਕੁਛ ਬਣਾ ਲਓ। ਅੱਜ ਕੱਲ੍ਹ ਸਟੀਲ ਦੇ ਚੱਲ ਪਏ ਨੇ ਕੁੱਕਰ, ਪਿੱਤਲ ਦੇ, ਤਾਂਬੇ ਦੇ, ਉਹ ਤਾਂ ਬਹੁਤ ਵਧੀਆ ਚੀਜ਼ ਹੈ। ਸਟੀਲ ਹੈ, ਉਹ ਬਿਮਾਰੀ ਦਾ ਘਰ ਹੈ। ਕਿਸੇ ਟਾਈਮ ਵਿੱਚ ਸਟੀਲ ਦੇ ਭਾਂਡੇ 'ਚ ਕੈਦੀਆਂ ਨੂੰ ਰੋਟੀ ਦਿੱਤੀ ਜਾਂਦੀ ਸੀਗੀ, ਸਾਡੇ ਬਜ਼ੁਰਗ ਦੱਸਦੇ। ਪਰ ਅੱਜ ਕੱਲ੍ਹ ਦਾ ਸਮਾਂ ਖਤਮ ਹੋ ਗਿਆ, ਅੱਜ ਕੱਲ੍ਹ ਮਾਡਲ ਬਣ ਗਏ ਨੇ ਸਾਰੇ, ਸਟੀਲ ਨੂੰ ਯੂਜ਼ ਕਰਨ ਲੱਗ ਪਏ ਨੇ। ਅੱਜ ਜੇ ਘੜਾ ਤੁਸੀਂ ਮਿੱਟੀ ਦੇ ਭਾਂਡੇ 'ਚ ਬਣਾਓਗੇ ਸਬਜ਼ੀ ਭਾਜੀ, ਇੱਕ ਤਾਂ ਵਧੀਆ ਬਣੇਗੀ ਅਤੇ ਇੱਕ ਬਿਮਾਰੀ ਮੁਕਤ ਹੋਏਗੀ ਉਹ।
ਪਰ ਕਹਿੰਦੇ ਵੀ ਪ੍ਰੋਫਿਟ ਵੀ ਘਟ ਗਿਆ, ਕਮਾਈ ਦੇ ਸਾਧਨ ਨਹੀਂ ਰਹਿ ਗਏ, ਤੇ ਫਿਰ ਮਤਲਬ ਕਿ ਆਖਿਰ ਮਜਬੂਰੀ ਕਿਸ ਤਰ੍ਹਾਂ ਦੀ?
ਉਹਦਾ ਕਾਰਨ ਇਹੀ ਹੈ ਸਰ ਪ੍ਰੋਫਿਟ ਘਟਣ ਦਾ, ਕਿਉਂਕਿ ਹਰੇਕ ਬੰਦਾ ਮਿਹਨਤ ਨਹੀਂ ਕਰ ਸਕਦਾ। ਚਲੋ ਆਹ ਭਾਂਡਾ ਸਾਡਾ 100 ਰੁਪਏ ਦਾ ਹੈ, 100 ਰੁਪਇਆ ਕੋਈ ਜ਼ਿਆਦਾ ਨਹੀਂ ਲੱਗਦਾ ਲਿਜਾਣ ਵਾਸਤੇ, ਇਹਦੇ ਵਿੱਚ ਬਣਾਉਣ ਵਾਸਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਜਿਹੜਾ ਅੱਜ ਕੱਲ੍ਹ ਇਲੈਕਟ੍ਰੋਨਿਕ ਚੁੱਲ੍ਹੇ ਚੱਲ ਪਏ ਨੇ, ਇਲੈਕਟ੍ਰੋਨਿਕ ਕੁੱਕਰ ਆ ਗਏ ਨੇ, ਉਹਨਾਂ ਕਾਰਨ ਬਟਨ ਨੱਪਿਆ ਅਤੇ ਸਬਜ਼ੀ ਬਣ ਗਈ, ਉਹ ਸਿਸਟਮ ਖਤਮ ਹੋ ਰਿਹਾ। ਇਹਦੇ ਵਾਸਤੇ ਮਿਹਨਤ ਕਰਨੀ ਪੈਂਦੀ ਹੈ। ਜੇ ਆਪਾਂ ਇਹੀ ਭਾਂਡਾ ਆਪਾਂ ਗੈਸ 'ਤੇ ਰੱਖ ਕੇ ਬਣਾਵਾਂਗੇ, ਇਹਦੀ ਕੁਆਲਿਟੀ ਘੱਟ ਬਣੇਗੀ।
ਸਮਝਦੇ ਹੋ, ਅੱਜ ਕੱਲ੍ਹ ਦੀਆਂ ਜਿਹੜੀਆਂ ਔਰਤਾਂ ਉਹ ਇਹਨਾਂ ਖੇਚਲ ਕਰ ਸਕਦੀਆਂ?
ਹਾਂਜੀ, ਨਹੀਂ ਕਰ ਸਕਦੇ। ਇਸ ਕਰਕੇ ਤੁਹਾਨੂੰ ਦੱਸ ਰਿਹਾ ਵੀ ਅੱਜ ਕੱਲ੍ਹ ਮਿਹਨਤ ਨਹੀਂ ਕਰ ਸਕਦਾ ਹਰੇਕ ਬੰਦਾ, ਇਸ ਕਰਕੇ ਵੀ ਮਿਹਨਤ ਦਾ ਖੱਟਾ ਹੀ ਖਾਂਦਾ ਬੰਦਾ। ਜੇ ਆਪਾਂ ਮਿਹਨਤ ਕਰਾਂਗੇ, ਇਹੀ ਚੀਜ਼ ਇਹਦੇ ਵਿੱਚ ਆਪਾਂ ਸਾਗ ਬਣਾ ਲੈਂਦੇ ਹਾਂ, ਇਹੀ ਆਪਾਂ ਗੈਸ 'ਤੇ ਬਣਾਵਾਂਗੇ ਤਾਂ ਉਹਦੀ ਕੁਆਲਿਟੀ ਘੱਟ ਬਣੇਗੀ। ਇਹੀ ਚੁੱਲ੍ਹੇ 'ਤੇ ਬਣੇਗਾ ਅਤੇ ਮੱਠੇ ਮੱਠਾ ਬਣੇਗਾ ਅਤੇ ਬਹੁਤ ਵਧੀਆ ਕੁਆਲਿਟੀ ਬਣੇਗੀ।
ਸਵਾਦ 'ਚ ਫਰਕ ਆਊਗਾ।
ਬਿਲਕੁਲ ਸਵਾਦ 'ਚ ਫਰਕ ਪਏਗਾ, ਸਿਹਤ 'ਚ ਵੀ ਫਰਕ ਪਏਗਾ। ਪਰ ਇਸ ਚੀਜ਼ਾਂ ਨੂੰ ਨਹੀਂ ਸਮਝਦੇ। ਅੱਜ ਕੱਲ੍ਹ ਜਨਾਨੀਆਂ ਮੋਬਾਇਲ 'ਤੇ ਲੱਗੀਆਂ ਨੇ, ਰੱਖ ਤਾ ਕੁੱਕਰ ਬੰਦ ਕਰਤਾ, ਚਲੋ ਜੀ ਸੀਟੀ ਵੱਜ ਗਈ, ਸਬਜ਼ੀ ਬਣ ਗਈ। ਇਹ ਚੀਜ਼ਾਂ ਰਹਿ ਗਈਆਂ ਨੇ। ਬਾਕੀ ਕੋਈ ਵੀ ਕਿਸੇ ਦੀ ਸਿਹਤ ਬਾਰੇ ਨਹੀਂ ਸੋਚ ਰਿਹਾ। ਇਹਨੂੰ ਆਪਾਂ ਨੂੰ ਆਪ ਨੂੰ ਜਾਗਣਾ ਪੈਣਾ। ਜੇ ਆਪਾਂ ਆਪਣੀ ਜਵਾਨੀ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ, ਅਗਾਂਹ ਜਿਹੜੇ ਆਉਣ ਵਾਲੀ ਜਨਰੇਸ਼ਨ ਨੂੰ ਦੱਸਣ ਬਾਰੇ, 100 'ਚੋਂ 70% ਤਾਂ ਖਤਮ ਹੋ ਚੁੱਕਾ ਹੈ, ਬਾਕੀ 30% ਹੈਗਾ। ਬਾਕੀ ਕੋਸ਼ਿਸ਼ ਸਾਡੀ ਇਹੀ ਹੈ ਵੀ ਜਿਹੜਾ ਵੀ ਕੋਈ ਆਉਂਦਾ ਉਹ ਸਮਝਾਈਦਾ ਵੀ ਬਿਮਾਰੀਆਂ ਤੋਂ ਰਹਿਤ ਹੋਵੋ।
ਕਿੰਨੇ ਕੁ ਕਾਰੀਗਰ ਜਿਹੜੇ ਘੱਟ ਗਏ ਨੇ ਜਾਂ ਕੋਈ ਕੰਮ ਕਰਨ ਵਾਲੇ ਪਹਿਲਾਂ ਤਾਂ ਹੁੰਦੇ ਸੀ ਕੰਮ?
ਕਾਰੀਗਰ ਭਾਜੀ ਹੈਗੇ ਨੇ ਕੰਟੀਨਿਊ, ਬਟ ਕੰਮ ਬਹੁਤ ਘੱਟ ਰਿਹਾ। ਕੰਮ ਦੇ ਸਿਰ 'ਤੇ ਕਾਰੀਗਰ ਦਾ ਫਰਕ ਪੈਣਾ। ਹੁਣ ਜਿਵੇਂ ਅੱਗੇ ਸਾਡੀ ਲਾਗਤ ਹੈਗੀ ਸੀ ਵੀ ਮਹੀਨੇ ਵਿੱਚ ਅਸੀਂ 100-150 ਤੰਦੂਰ ਵੇਚ ਲੈਂਦੇ ਹਾਂ, ਹੁਣ 40-50 ਰਹਿ ਗਏ ਨੇ। ਹੌਲੀ ਹੌਲੀ ਫਰਕ ਪੈ ਰਿਹਾ ਕੰਮ ਦਾ ਬਿਲਕੁਲ। ਅਤੇ ਬਾਕੀ ਆਉਣ ਵਾਲਾ ਸਮਾਂ ਵੇਖੋ ਕੀ ਕਹਿੰਦੇ ਆ।
ਜਦੋਂ ਮੁੱਲ ਨਹੀਂ ਮਿਲਣਾ ਤੇ ਫਿਰ ਉਹ ਕਾਰੋਬਾਰ ਦਾ ਕੀ ਫਾਇਦਾ? ਇਹ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ, ਕਿਉਂਕਿ ਇਹ ਲੋਕ ਵੀ ਚਾਹੁੰਦੇ ਆ ਵੀ ਲੋਕਾਂ ਦੀ ਜਿਹੜੀ ਸਿਹਤ ਹੈ ਉਹ ਵਧੀਆ ਬਣੀ ਰਵੇ। ਲੋਕ ਜਿਹੜੇ ਇਹੋ ਜਿਹੇ ਜਿਹੜੇ ਸਮਾਨ ਹੈ, ਘੜਾ ਹੈਗਾ, ਤੰਦੂਰ ਹੈਗਾ, ਇਹਨਾਂ ਦੀ ਵਰਤੋਂ ਕਰਨ ਤਾਂ ਕਿ ਜਿਹੜਾ ਅੱਜ ਕੱਲ੍ਹ ਦੇ ਆਧੁਨਿਕ ਯੁੱਗ ਦੇ ਵਿੱਚ ਗੈਸ ਆ ਗਏ, ਇਲੈਕਟ੍ਰੋਨਿਕ ਚੁੱਲ੍ਹੇ ਆ ਗਏ, ਉਹਨਾਂ ਦੀ ਵਰਤੋਂ ਨਾ ਕਰਨ, ਜੋ ਬਿਮਾਰੀਆਂ ਦਾ ਘਰ ਹੈ ਉਹ ਸਾਫ਼ ਤੌਰ 'ਤੇ ਦਰਸਾਉਂਦਾ। ਜਿਸ ਕਰਕੇ ਲੋਕ ਵੀ ਕਹਿੰਦੇ ਆ ਵੀ ਲੋਕਾਂ ਨੂੰ ਜਿਹੜੀ ਆ ਪੁਰਾਣੀ ਜਿਹੜੀ ਸੱਭਿਅਤਾ ਹੈਗੀ ਆ, ਜਿਹੜੇ ਪੁਰਾਣੀਆਂ ਚੀਜ਼ਾਂ ਹੈਗੀਆਂ, ਉਹਨਾਂ ਦੀ ਵਰਤੋਂ ਕਰਨੀ ਚਾਹੀਦੀ ਤਾਂ ਜੋ ਉਹਨਾਂ ਦੀ ਸਿਹਤ ਵੀ ਵਧੀਆ ਰਹੇ ਤੇ ਪਰਿਵਾਰ ਵੀ ਜਿਹੜਾ ਖੁਸ਼ਹਾਲ ਰਹੇ। ਲੇਕਿਨ ਇਹ ਜਿਹੜੀ ਸਮਝਣ ਦੀ ਗੱਲ ਹੈ, ਜੇ ਆਮ ਲੋਕ ਸਮਝਣਗੇ ਤੇ ਮਤਲਬ ਕਿ ਅਗਾਂਹ ਕਹਿ ਸਕਦੇ ਇਹਨਾਂ ਦੀ ਵਰਤੋਂ ਕਰਨੀ ਸ਼ੁਰੂ ਕਰਨਗੇ, ਕਿਉਂਕਿ ਪਿੰਡਾਂ ਵਿੱਚ ਵੀ ਹਜੇ ਵੀ ਇਹਨਾਂ ਚੀਜ਼ਾਂ ਦੀ ਇਸਤੇਮਾਲ ਕੀਤਾ ਜਾਂਦਾ, ਲੇਕਿਨ ਸ਼ਹਿਰ ਵਿੱਚ ਇਹ ਜਿਹੜੀਆਂ ਬਿਲਕੁਲ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ ਨੇ, ਜੋ ਕਹਿ ਸਕਦੇ ਹਾਂ ਵੀ ਜਿਸ ਕਰਕੇ ਸ਼ਹਿਰਾਂ ਦੇ ਵਿੱਚ ਵੀ ਪਿੰਡਾਂ ਦੇ ਮੁਕਾਬਲੇ ਜ਼ਿਆਦਾਤਰ ਲੋਕਾਂ ਕੋਈ ਨਾ ਕੋਈ ਬਿਮਾਰੀ ਦੇ ਗ੍ਰਿਫਤ ਵਿੱਚ ਹੁੰਦਾ, ਜਿਸ ਕਰਕੇ ਉਹਨਾਂ ਦਾ ਕਾਫੀ ਪਰਿਵਾਰਿਕ ਜਿਹੜਾ ਨੁਕਸਾਨ ਵੀ ਹੁੰਦਾ ਤੇ ਸਿਹਤ ਪੱਖੋਂ ਵੀ ਜਿਹੜਾ ਕਾਫੀ ਨੁਕਸਾਨ ਹੁੰਦਾ, ਉਹ ਸਾਫ਼ ਤੌਰ 'ਤੇ ਦਿਖਾਈ ਦਿੰਦਾ। ਤੇ ਜੋ ਲੋਕਾਂ ਨੂੰ ਚਾਹੀਦਾ ਵੀ ਹੁਣ ਇੱਕ ਵਾਰ ਫਿਰ ਇਹਨਾਂ ਚੀਜ਼ਾਂ ਦੀ ਇਸਤੇਮਾਲ ਕਰਨੀ ਜ਼ਰੂਰ ਚਾਹੀਦੀ ਹੈ ਤਾਂ ਜੋ ਲੋਕ ਆਪਣੀ ਸਿਹਤ ਨੂੰ ਵਧੀਆ ਰੱਖ ਸਕਣ ਤੇ ਸਮਾਜ ਨੂੰ ਵਧੀਆ ਬਣਾ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.